ਸ੍ਰੀ ਖੁਰਾਲਗੜ੍ਹ ਸਾਹਿਬ ਮੱਥਾ ਟੇਕਣ ਜਾ ਰਹੀ ਸੰਗਤ ਦੀ ਟਰੈਕਟਰ ਟਰਾਲੀ ਦੇ ਪਲਟ ਜਾਣ ਨਾਲ ਤਿੰਨ ਸ਼ਰਧਾਲੂਆਂ ਦੀ ਮੌਤ ਹੋ ਗਈ। ਇਤਿਹਾਸਕ ਧਰਮ ਸਥਾਨ ਤੋਂ ਸ਼੍ਰੀ ਚਰਨ ਛੋਹ ਪ੍ਰਾਪਤ ਗੰਗਾ ਰਾਹ ਦੇ ਦਰਮਿਆਨ ਇਹ ਹਾਦਸਾ ਉਸ ਥਾਂ ਤੇ ਹੋਇਆ, ਜਿੱਥੇ ਵਿਸਾਖੀ ਦੇ ਦਿਨਾਂ ਦੌਰਾਨ ਹੋਏ ਹਾਦਸਿਆਂ ਵਿੱਚ 9 ਮੌਤਾਂ ਹੋਈਆਂ ਸਨ। ਜਾਣਕਾਰੀ ਅਨੁਸਾਰ ਸੰਗਤ ਬਲਾਚੌਰ ਦੇ ਪਿੰਡ ਪਰਾਗਪੁਰ ਤੋਂ ਆਈ ਸੀ। ਟਰੈਕਟਰ ਟਰਾਲੀ ਵਿੱਚ 30 ਤੋਂ 35 ਸ਼ਰਧਾਲੂ ਸਵਾਰ ਸਨ, ਜੋ ਕਿ ਸਾਰੇ ਮਾਮੂਲੀ ਸੱਟਾਂ ਦੇ ਸ਼ਿਕਾਰ ਹੋਏ ਹਨ। ਉਧਰ ਇਸ ਹਾਦਸੇ ਵਿੱਚ ਫੱਟੜਾਂ ਨੂੰ ਸਰਕਾਰੀ ਹਸਪਤਾਲ ਨਵਾਂਸ਼ਹਿਰ ਇਲਾਜ ਲਈ ਲਿਆਂਦਾ ਗਿਆ।
ਚਮਨ ਲਾਲ ਹੈ ਜੀ।
ਪਿੰਡ ਪਰਾਗਪੁਰ?
ਹਾਂਜੀ, ਹਾਂਜੀ।
ਤੁਸੀਂ ਵੀ ਟਰੈਲੀ 'ਚ ਤੇ?
ਹਾਂਜੀ, ਅਸੀਂ ਪਿੱਛੇ ਬੈਠੇ ਸੀ।
ਇਹਦਾ ਪਤਾ ਨਹੀਂ ਲੱਗਿਆ ਵੀ ਕਿੱਦਾਂ ਹੋਇਆ ਐਕਸੀਡੈਂਟ?
ਹਾਂਜੀ, ਪਤਾ ਨਹੀਂ ਲੱਗਿਆ, ਪਿੱਛੇ ਪਿੱਛੇ ਤਾਂ ਪਤਾ ਨਹੀਂ ਲੱਗਿਆ, ਉੱਪਰ ਕੇ ਵੱਜੇ ਉੱਪਰ ਨੂੰ। ਥੱਲੇ ਗਏ ਸਿੱਧੇ ਥੱਲੇ, ਜਿਹੜੇ ਮੋਹਰੇ ਸਾਰੇ ਇਕੱਠੇ ਹੋ ਗਏ ਇੱਕਦਮ। ਦੋ ਇੱਕ ਕੁੜੀ ਫਸ ਗਈ ਥੱਲੇ, ਇੱਕ ਹੋਰ ਦੀ ਸੀ, ਉਹ ਵੀ ਫਸ ਗਈ, ਉਹਦਾ ਥੋੜਾ ਜਿਹਾ ਔਖਾ ਉਹਨਾਂ ਤੋਂ ਕਹਿੰਦੇ ਆ ਜਵਾਬ ਦੇ ਤਾਂ ਪਤਾ ਨਹੀਂ।
ਸਾਨੂੰ ਕੀ ਪਤਾ, ਬ੍ਰੇਕ ਨਹੀਂ ਲੱਗੀ, ਅਸੀਂ ਤਾਂ ਪਿੱਛੇ ਬੈਠੇ ਸੀ ਜੀ ਟਰਾਲੀ ਵਿੱਚ।
ਅੱਛਾ ਜੀ। ਸੱਟਾਂ ਕਿੰਨੇ ਜਣਿਆਂ ਦੇ ਲੱਗੀਆਂ? ਜ਼ਿਆਦੇ ਤਾਂ ਨਹੀਂ?
ਸੱਟਾਂ ਜੀ ਕਹਿੰਦੇ ਆ ਇੱਕ ਕੁੜੀ ਦੇ ਨਹੀਂ ਕਹਿੰਦੇ ਬਚੀ ਨਹੀਂ ਹੈਗੀ ਕਹਿੰਦੇ ਕੁੜੀ ਵੀ।
ਅੱਛਾ ਜੀ।
ਹਾਂਜੀ, ਹੁਣ ਸਾਨੂੰ ਪਤਾ ਨਹੀਂ ਕੌਣ ਕੌਣ ਆਏ ਆ ਜੀ ਕਿ ਨਹੀਂ ਆਏ, ਬਾਕੀ ਨੂੰ ਤਾਂ ਹਸਪੀਟਲ ਲੈ ਗਏ ਜੀ।
ਅੱਛਾ ਜੀ, ਤੁਹਾਡਾ ਬਚਾਅ ਹੋ ਗਿਆ?
ਹਾਂਜੀ।
ਠੀਕ। ਕਿਹੜਾ ਪਿੰਡ ਦੱਸਿਆ ਜੀ?
ਪਰਾਗਪੁਰ ਜੀ, ਬਲਾਚੌਰ ਕੋਲੋਂ ਆਏ, ਕਾਠਗੜ੍ਹ ਬਲਾਚੌਰ।
ਇਹ ਜਿਹੜਾ ਅੱਜ ਦੁਰਘਟਨਾ ਹੋਈ ਹੈ, ਦੁਖਦਾਈ ਹੈ। ਪਹਿਲਾਂ ਵੀ ਹਜਾ ਇੱਕ ਮਹੀਨਾ ਪਹਿਲਾਂ ਹੀ ਪ੍ਰੋਗਰਾਮ ਲੰਘ ਕੇ ਹਟਿਆ ਹੈ ਔਰ ਅੰਮ੍ਰਿਤ ਧਾਰਾ ਪ੍ਰੀਤ ਜਿਹਨੂੰ ਵਿਸਾਖੀ ਕਹਿੰਦੇ ਹੈ, ਔਰ ਜਿਹਦੇ 'ਚ 11 ਮੌਤਾਂ ਹੋਈਆਂ, ਤਿੰਨ ਗੜੀ ਔਰ ਅੱਠ ਇੱਥੇ ਹੋਈਆਂ। ਔਰ ਅੱਜ ਫਿਰ ਦੁਰਘਟਨਾ ਹੋਈ ਹੈ। ਸੰਗਤ ਆ ਰਹੀ ਹੈ, ਟਰਾਲੀ ਤੇ ਆ ਰਹੀ ਹੈ, ਬਲਾਚੌਰ ਤੋਂ ਦੱਸ ਰਿਹਾ ਕੋਈ ਪਿੰਡ ਆ, ਉੱਥੋਂ ਦੀ ਸੰਗਤ ਹੈ। ਔਰ ਜਿਹੜੀ ਇੱਕ ਪੁਲੀ ਹੈ, ਡੇਂਜਰ ਹੈ, ਜਦ ਕਿ ਮੈਂ ਹਜਾ 3 ਦਿਨ ਪਹਿਲਾਂ ਹੀ ਠੇਕੇਦਾਰ ਨੂੰ ਇਹ ਗੱਲ ਕਹੀ ਵੀ ਇੱਧਰ ਪਹਿਲਾਂ ਦੀਵਾਰ ਕਰੋ, ਇਹ ਖਤਰੇ ਵਾਲਾ, ਇੱਥੇ ਕੋਈ ਵੀ ਟਰੈਕਟਰ ਟਰਾਲੀ ਉਲਟ ਸਕਦਾ ਹੈ। ਪਰ ਮੈਨੂੰ ਨਹੀਂ ਸਮਝ ਆਉਂਦੀ ਵੀ ਠੇਕੇਦਾਰ ਇਸ ਗੱਲ ਨੂੰ ਕਿਉਂ ਨਹੀਂ ਮੰਨ ਰਹੇ। ਤੇ ਅੱਜ ਦੁਰਘਟਨਾ ਹੋਈ ਹੈ ਜਿਹਦੇ ਵਿੱਚ ਜ਼ਿਆਦਾ ਸੰਗਤਾਂ ਨੂੰ ਸੱਟਾਂ ਲੱਗੀਆਂ ਔਰ ਉਹਦੇ ਵਿੱਚ ਦੋ ਜਿਹੜੀਆਂ ਅੱਜ ਫਿਰ ਮੌਤਾਂ ਹੋਈਆਂ। ਅਸੀਂ ਸਾਨੂੰ ਦੁਖੀ ਜ਼ਾਹਰ ਕਰਦੇ ਹਾਂ ਪਰਿਵਾਰ ਦੇ ਨਾਲ ਵੀ ਇਹ ਜਿਹੜੀ ਮੌਤਾਂ ਹੋਈਆਂ, ਇਹ ਮੌਤਾਂ ਜਦਕਿ ਸੜਕ ਵੀ ਬਹੁਤ ਖੁੱਲੀ ਹੈ, ਇਹ ਜਿਹੜੀ ਮੌਤ ਹੋਈ ਹੈ ਇਹ ਗੁਰੂ ਮਹਾਰਾਜ ਦੀ ਜਿੱਦਾਂ ਕਹਿੰਦੇ ਕੁਦਰਤੀ ਗੱਲ ਹੈ ਤੇ ਇਹ ਜਿਹੜੀ ਮੌਤ ਹੈ ਇਹ ਨਹੀਂ ਹੋਣੀ ਚਾਹੀਦੀ। ਸਤਿਗੁਰੂ ਮਹਾਰਾਜ ਸਾਰੀਆਂ ਸੰਗਤਾਂ ਦਾ ਭਲਾ ਕਰੇ। ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰੂ।
ਜਿਹੜਾ ਇਹ ਸਥਾਨ ਹੈ, ਇਹ ਪਹਾੜਾਂ ਦੇ ਵਿੱਚ ਹੈ ਔਰ ਪਹਾੜਾਂ ਦੇ ਵਿੱਚ ਹੋਣ ਕਰਕੇ ਜਿਹੜੀਆਂ ਸੜਕਾਂ ਬਣੀਆਂ ਅੱਜ ਤੋਂ ਕੋਈ 40 ਸਾਲ ਪਹਿਲਾਂ ਬਣੀਆਂ, ਕੋਈ 30 ਸਾਲ ਬਣੀਆਂ, ਉਦੋਂ ਕੋਈ ਉਸ ਸਮੇਂ ਦੀ ਟੈਕਨੋਲੋਜੀ ਦੇ ਹਿਸਾਬ ਨਾਲ ਬਣੀਆਂ, ਕੋਈ ਲੈਵਲ ਨਹੀਂ ਕੱਢਿਆ ਗਿਆ। ਹੁਣ ਉਹ ਜਿਹੜੇ ਉੱਥੇ ਲੋੜ ਹੈ ਇਸ ਟਾਈਮ, ਜਿਹੜੀ ਆਪਾਂ ਕੋਸੀਏ ਪਿਛਲੀਆਂ ਸਰਕਾਰਾਂ ਨੂੰ, ਹੁਣ ਲੋੜ ਹੈ ਨਵੀਂ ਟੈਕਨੋਲੋਜੀ ਦੀ। ਨਵੀਂ ਟੈਕਨੋਲੋਜੀ ਦੇ ਮੁਤਾਬਕ, ਨਵੀਆਂ ਗੱਡੀਆਂ ਦੇ ਮੁਤਾਬਕ ਉਹਦੀ ਜਿਹੜੀ ਢਾਲ ਹੈ, ਉਹ ਢਾਲ ਪ੍ਰੋਪਰ ਨਾ ਹੋਣ ਕਰਕੇ ਔਰ ਜਿਹੜੇ ਡਰਾਈਵਰ ਜਾਂਦੇ ਹੈ ਉਹ ਮੈਦਾਨੀ ਇਲਾਕੇ 'ਚੋਂ ਜਾਂਦੇ ਹੈ, ਉਹ ਵੀ ਅਨਟ੍ਰੇਨਡ ਹੈ।
ਔਰ ਉਹਨਾਂ ਦਾ ਬਹੁਤ ਵੱਡਾ ਜਿਹੜਾ ਹੈਗਾ, ਸਾਡਾ ਜਿਹੜਾ ਆਪਣਾ ਸਿਟੀਜ਼ਨ ਹੈ ਜਿਹੜਾ, ਉਹਨੂੰ ਪ੍ਰੋਪਰ ਐਜੂਕੇਸ਼ਨ ਨਾ ਹੋਣ ਕਰਕੇ ਉਹ ਟਰਾਲੀ 'ਤੇ ਵੀ ਬਹਿ ਜਾਂਦਾ, ਉਹ ਹੋਰ ਇੱਦਾਂ ਦੇ ਸਾਧਨ 'ਤੇ ਬਹਿ ਜਾਂਦਾ ਜਿਹੜਾ ਆਪਣੇ ਆਪ ਵਿੱਚ ਸੰਵਿਧਾਨ ਦੇ ਖਿਲਾਫ ਕਰਦਾ। ਔਰ ਦੋ ਗੜੀ ਤੋਂ ਦੋ ਬਜ਼ੁਰਗ ਤੁਰੇ ਜਾ ਰਹੇ ਸੀ, ਉਹ ਤੁਰੇ ਹੀ ਜਾ ਰਹੇ ਸੀ, ਲੇਕਿਨ ਇਹਨਾਂ ਨੇ ਚੰਗਾ ਕਿਹਾ, ਗੱਡੀ ਰੋਕ ਲਈ ਵੀ ਧੁੱਪ 'ਚ ਬਜ਼ੁਰਗ ਜਾ ਰਹੇ, ਇਹਨਾਂ ਨੇ ਬਿਠਾ ਲਿਆ। ਹੁਣ ਇਹਨੇ ਆਪਣੇ ਵੱਲੋਂ ਚੰਗਾ ਕੀਤਾ, ਲੇਕਿਨ ਉਹ ਅੱਗੇ ਜਾ ਕੇ ਟਰਾਲੀ ਪਲਟ ਗਈ, ਉਹ ਵਿਚਾਰੇ ਹੁਣ ਹਸਪਤਾਲ ਆਏ ਹੋਏ।
ਇਸ ਹਿਸਾਬ ਨਾਲ ਆਪਾਂ ਟਰਾਲੀ ਦੀਆਂ ਤਸਵੀਰਾਂ ਦੇਖੀਆਂ ਨੇ ਤੇ ਉਹਦੇ ਵਿੱਚ ਹਾਂ, ਦਿਲ ਦਹਿਲਦਾ ਜੀ।
ਦਿਲ ਦਹਿਲ ਜਾਂਦਾ ਦੇਖ ਕੇ।
ਸੋ ਬਾਕੀ ਚਲੋ ਟਰੀਟਮੈਂਟ ਆ, ਮੁਆਵਜ਼ਾ ਆ, ਇਹ ਸਾਰਾ ਕੁਝ ਹੋ ਜਾਣਾ ਆ। ਪਹਿਲਾਂ ਤਾਂ ਮੈਂ ਉਸ ਅਕਾਲ ਪੁਰਖ ਦਾ ਲੱਖ ਲੱਖ ਸ਼ੁਕਰਾਨਾ ਕਰਦਾ, ਰਵਿਦਾਸ ਮਹਾਰਾਜ ਜੀ ਦਾ ਲੱਖ ਲੱਖ ਸ਼ੁਕਰਾਨਾ ਕਰਦਾ ਕਿ ਬਹੁਤ ਜ਼ਿਆਦਾ ਵੱਡਾ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ 37 ਪੇਸ਼ੈਂਟ, 37 ਬੰਦੇ ਸੀਗੇ ਉਹਦੇ ਵਿੱਚ। ਸੋ ਉਹਨਾਂ ਦੇ ਲਈ ਮੈਂ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ। ਔਰ ਜਿਹੜੇ ਤਿੰਨ ਇਹਦੇ ਵਿੱਚੋਂ ਸ਼ਰਧਾਲੂ ਸੀਗੇ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਆ ਮੌਕੇ 'ਤੇ, ਸੋ ਉਹਨਾਂ ਦੇ ਲਈ ਵੀ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਬਾਕੀ ਦੇਖੋ, ਹੁਣ ਆਪਾਂ ਕਿਸੇ ਨੂੰ ਵੀ ਦੋਸ਼ ਨਹੀਂ ਦੇ ਸਕਦੇ ਕਿ ਡਰਾਈਵਰ ਦਾ ਕਸੂਰ ਸੀ ਜਾਂ ਕੁਛ ਵੀ। ਇਹ ਤਾਂ ਜਦੋਂ ਐਕਸੀਡੈਂਟ ਹੋਣਾ ਉਦੋਂ ਸਮਾਂ ਹੀ ਇੱਦਾਂ ਦਾ ਹੁੰਦਾ ਕਿ ਅੱਖ ਦੇ ਫੋਰ ਨਾਲ ਐਕਸੀਡੈਂਟ ਹੋ ਜਾਂਦਾ। ਸੋ ਸਰਕਾਰ ਵੱਲੋਂ ਆਪਾਂ ਜੋ ਇਹਨਾਂ ਦੇ ਇਲਾਜ ਲਈ, ਜੋ ਇਹਨਾਂ ਦੇ ਟਰੀਟਮੈਂਟ ਲਈ ਜੋ ਵੀ ਬੈਟਰਮੈਂਟ ਕਰ ਸਕਦੇ ਹੋਏ, ਮੇਰੀ ਹੁਣੇ ਡਿਪਟੀ ਸਪੀਕਰ ਸਾਹਿਬ ਨਾਲ ਗੱਲ ਹੋਈ ਹੈ, ਸੋ ਉਹਨਾਂ ਨੇ ਵੀ ਆਉਣਾ ਸੀ ਬਟ ਉਹ ਕਿਤੇ ਦੂਰ ਨੇ, ਆਊਟ ਆਫ ਸਟੇਸ਼ਨ ਨੇ। ਉਹਨਾਂ ਨੇ ਮੈਨੂੰ ਕਾਲ ਕੀਤੀ ਸੀਗੀ ਕਿ ਤੁਸੀਂ ਜਾ ਕੇ ਆਓ, ਅਰਜੈਂਟ ਦੇਖੋ। ਮਰੀਜ਼ ਇਸ ਟਾਈਮ ਸਹਿਮੇ ਹੋਏ ਨੇ, ਡਰੇ ਹੋਏ ਨੇ, ਕਿਉਂਕਿ ਜਦੋਂ ਕੋਈ ਵੀ ਹਾਦਸਾ ਹੁੰਦਾ ਉਦੋਂ ਕਿਸੇ ਦੇ ਵੀ ਮਨ 'ਚ ਕੋਈ ਇਹ ਨਹੀਂ ਹੁੰਦਾ ਕਿ ਯਾਰ ਮੈਂ ਉੱਥੇ ਚੱਲ ਮੱਥਾ ਟੇਕਣ ਚੱਲਾਂ, ਮੇਰੇ ਨਾਲ ਕੁਛ ਵਾਪਰ ਜਾਊਗਾ। ਸਾਰੇ ਉਧਰੇ ਹੋਏ ਨੇ, ਸਾਰਿਆਂ ਦੇ ਪਰਿਵਾਰਕ ਮੈਂਬਰ ਆ ਰਹੇ ਨੇ। ਸੋ ਮਰੀਜ਼ਾਂ ਦਾ ਟਰੀਟਮੈਂਟ ਇੱਥੇ ਪ੍ਰੋਪਰ ਤਰੀਕੇ ਨਾਲ ਸਾਰਿਆਂ ਦਾ ਹੋਇਆ ਹੈ, ਸਾਰਿਆਂ ਨੂੰ ਜੋ ਦਵਾ ਦਾਰੂ ਦੀ ਲੋੜ ਸੀਗੀ ਉਹ ਦਿੱਤੀ ਗਈ ਆ ਔਰ ਹਰ ਹੀਲੇ ਇਹਨਾਂ ਨੂੰ ਜੋ ਟਰੀਟਮੈਂਟ ਚਾਹੀਦਾ ਹੋਊਗਾ ਉਹ ਹਰ ਹੀਲੇ ਬੈਟਰ ਤੋਂ ਬੈਟਰ ਟਰੀਟਮੈਂਟ ਦਿੱਤਾ ਜਾਊਗਾ।
ਮੈਂ ਬੜਾ ਦੁੱਖ ਏ ਖੁਰਾਲਗੜ੍ਹ ਮੇਰੇ ਹਲਕੇ ਬਲਾਚੌਰ ਤੋਂ ਜਿਹੜੇ ਪਰਾਗਪੁਰ ਪਿੰਡ ਤੋਂ ਜਿਹੜੀ ਹੈਗੀ ਹੈ ਜਨਤਾ ਉੱਥੇ ਮੱਥਾ ਟੇਕਣ ਗਈ ਸੀਗੀ।
ਜੀ।
ਮੈਂ ਸਾਬਕਾ MLA Chaudhary Darshan Lal.
ਜੀ ਜੀ ਮੰਗੂਪੁਰ ਸਾਹਿਬ।
ਪਰ ਅੱਜ ਮੈਨੂੰ ਐਡਾ ਵੱਡਾ ਦੁੱਖ ਹੋਇਆ ਕਿ 37 ਸਵਾਰੀਆਂ ਉਹਦੇ ਵਿੱਚ ਸੀਗੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਜਿਹੜੀਆਂ ਹੈਗੀਆਂ ਮੌਤਾਂ ਹੋ ਗਈਆਂ, ਜਿਹੜੀਆਂ ਕਿ ਅਜੇ ਦੋ ਲੜਕੀਆਂ ਸਾਡੀਆਂ ਅਨਮੈਰਿਡ ਸੀਗੀਆਂ, ਬੜੀਆਂ ਜਵਾਨ ਸੀਗੀਆਂ, ਇੱਕ ਜਿਹੜੀ ਔਰਤ ਸੀਗੀ, ਜਿਨ੍ਹਾਂ ਦੀਆਂ ਮੌਤ ਹੋਈ ਹੈ। ਅਜੇ ਦੂਜੇ ਵੀ ਕੋਈ ਵੀ ਅਜੇ ਉਹਨਾਂ ਦੇ ਵਿੱਚ 37 ਵਿੱਚੋਂ ਐਸਾ ਨਹੀਂ ਕੋਈ ਜਿਹੜਾ ਹੈਗਾ, ਤਿੰਨ ਜਿਹੜੇ ਹੈਗੇ ਹੈ 32 ਹਸਪੀਟਲ ਜਿਹੜਾ ਚੰਡੀਗੜ੍ਹ ਰੈਫਰ ਕਰ ਦਿੱਤੇ, ਬਾਕੀ ਜਿਹੜੇ ਹੈਗੇ ਸਾਰੇ ਇੱਥੇ ਹੈ। ਪਰ ਮੈਂ ਈਸ਼ਵਰ ਅੱਗੇ ਕਾਮਨਾ ਕਰਦਾ ਵੀ ਇਹ ਜਲਦੀ ਤੋਂ ਜਲਦੀ ਠੀਕ ਹੋਣ। ਮੈਂ ਇੱਕ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਜਿਹੜੇ ਧਾਰਮਿਕ ਜਗ੍ਹਾ ਨੂੰ ਹੈ ਖੁਰਾਲਗੜ੍ਹ ਨੂੰ, ਉੱਥੇ ਦੇ ਰਸਤੇ ਜਿਹੜੇ ਠੀਕ ਕੀਤੇ ਜਾਣ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।